ਮਿੱਤਰੋ, ਤੁਹਾਨੂੰ ਆਹ ਬੈੱਡ ਤੀਹ ਪੈਂਤੀ ਹਜ਼ਾਰ ਦਾ ਲੱਗਦਾ ਹੋਊਗਾ, ਪਰ ਇੰਨੇ ਵਿੱਚ ਤਾਂ ਬਾਹਲੀਆਂ ਆਈਟਮਾਂ ਆ ਜਾਣਗੀਆਂ ਛਿਆਲੀ ਹਜ਼ਾਰ ਦੇ ਵਿੱਚ। ਪਹਿਲਾਂ ਫੈਂਸੀ ਬੈੱਡ ਦੇਖੋ, ਦੇਖ ਲਿਆ। ਹੁਣ ਇੱਧਰ ਨੂੰ ਮਾਰ ਬਈ, ਆਹ ਸੋਫਾ ਨਾ ਜਿਹੜਾ, ਇਹ ਟਾਮਾ ਟਾਮੀ ਮਿਲਦਾ, ਕਿਉਂਕਿ ਇਹ ਬਾਬੂ ਜੀ ਮਹਾਰਾਜ ਵਾਲੇ ਨੇ ਜਿਹੜੇ ਆਪ ਤਿਆਰ ਕਰਦੇ ਨੇਗੇ। ਛਿਆਲੀ ਹਜ਼ਾਰ ਦੇ ਵਿੱਚ ਬਹੁਤ ਆਈਟਮਾਂ ਦੇ ਦੇਣਗੇ। ਕੀ ਕੀ ਦੇਵੋਗੇ ਜੀ?
ਛਿਆਲੀ ਹਜ਼ਾਰ ਚ ਬੈੱਡ ਹੋ ਗਏ, ਗੱਦੇ ਹੋ ਗਏ, ਸੋਫਾ ਹੋ ਗਿਆ, ਟੇਬਲ ਹੋ ਗਿਆ, ਅਲਮਾਰੀ ਹੋ ਗਈ ਜੀ।
ਅਲਮਾਰੀ ਇਹੀ ਜਿਹੀ ਦੇਖੋ, ਸਰਮਾਇਕਾ ਲੱਗਾ ਹੋਇਆ, A to Z ਇੱਕ ਨੰਬਰ ਕੰਮ ਕਰਦੇ ਨੇ। ਸੀਸਾ ਦੇਖੋ ਇੱਧਰ। ਛਿਆਲੀ ਹਜ਼ਾਰ ਚ ਹੋਰ ਕੀ ਹੈ ਜੀ?
ਹੋਰ ਪ੍ਰੈਸ ਟੇਬਲ ਤੁਹਾਡਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਸਾਰਿਆਂ ਨੂੰ ਫ੍ਰੀ ਹੈ ਜੀ।
ਪ੍ਰੈਸ ਟੇਬਲ ਫ੍ਰੀ ਆ ਮਿੱਤਰੋ, ਇਹਦੇ ਵਿੱਚ ਤਾਂ ਅੱਧਾ ਸਮਾਨ ਪੈ ਜਾਊਗਾ ਤੁਹਾਡਾ ਘਰ ਘੁਰ ਦਾ, ਇਹ ਚ ਪਾ ਦਿਓ। ਤੇ ਇੱਧਰ ਰੱਖਣੇ ਰੋਖਣੇ ਪੂਰੇ ਨੇਗੇ, ਇਹ ਫ੍ਰੀ ਆ।
ਹਾਂਜੀ ਹਾਂਜੀ।
ਡਿਲੀਵਰੀ ਪੂਰੇ ਪੰਜਾਬ 'ਚ ਫ੍ਰੀ ਆ ਤੁਹਾਡੀ?
ਡਿਲੀਵਰੀ ਪੂਰੇ ਪੰਜਾਬ 'ਚ ਫ੍ਰੀ ਹੈ ਜੀ।
ਕਿੰਨੇ ਦਾ ਰੇਟ ਦੱਸ ਦਿਓ ਜੀ ਹੁਣ ਦੁਬਾਰਾ।
ਛਿਆਲੀ ਹਜ਼ਾਰ ਰੁਪਏ ਦਾ ਪੈਕੇਜ ਆ, ਆਨਲਾਈਨ ਹਜ਼ਾਰ ਰੁਪਏ ਦੇ ਕੇ ਬੁੱਕ ਕਰਾਓ, ਬਾਕੀ ਪੇਮੈਂਟ ਘਰੇ ਗਏ ਨੂੰ ਦੇਣੀ ਹੈ।
ਜਦੋਂ ਤੁਹਾਡੇ ਲਵੇ ਜ਼ਿਆਦਾ ਗਾਹਕ ਆ ਜਾਂਦਾ, ਤੁਸੀਂ ਰੇਟ ਵਧਾ ਦਿਓ, ਵਧਾਉਂਦੇ ਤਾਂ ਨਹੀਂ?
ਨਹੀਂ ਨਹੀਂ, ਕੋਈ ਵਧਾਉਂਦਾ ਨਹੀਂ, ਛਿਆਲੀ ਹਜ਼ਾਰ ਦਾ ਰੇਟ ਹੈ ਜੀ, ਵਧਾਉਣ ਵਾਲਾ ਕੋਈ ਕੰਮ ਨਹੀਂਗਾ।
ਵੀਡੀਓ ਸਾਂਭ ਕੇ ਰੱਖ ਲਓ ਮਿੱਤਰੋ, ਛਿਆਲੀ ਹਜ਼ਾਰ ਦੇ ਵਿੱਚ ਆਹ ਸੋਫੇ ਦੇਖ ਲਓ, ਰੰਗ ਤੁਹਾਡਾ ਚੋਇਸ।